ਦੋਸਤੋ, ਕੀ ਤੁਸੀਂ ਕਦੀ ਸੋਚਿਆ ਹੈ ਕਿ ਤੁਸੀਂ ਜਿੰਨਾ ਚੰਗਾ ਬਣਦੇ ਹੋ, ਲੋਕ ਤੁਹਾਨੂੰ ਉਨਾ ਹੀ ਹਲਕੇ ਵਿੱਚ ਲੈਣ ਲੱਗਦੇ ਹਨ? ਤੁਸੀਂ ਸਭ ਦੇ ਲਈ ਚੰਗਾ ਕਰਦੇ ਹੋ, ਫਿਰ ਵੀ ਲੋਕ ਤੁਹਾਡੀ ਕਦਰ ਨਹੀਂ ਕਰਦੇ। ਤੁਸੀਂ ਚੁੱਪ ਰਹਿੰਦੇ ਹੋ ਤਾਂ ਲੋਕ ਤੁਹਾਨੂੰ ਕਮਜ਼ੋਰ ਸਮਝ ਲੈਂਦੇ ਹਨ ਤੇ ਲੋਕ ਗਲਤ ਹੁੰਦੇ ਹੋਏ ਵੀ ਉਹੀ ਅੱਗੇ ਨਿਕਲ ਜਾਂਦੇ ਹਨ। ਅੱਜ ਮੈਂ ਤੁਹਾਨੂੰ ਉਹ ਦੱਸਣ ਵਾਲੀ ਹਾਂ ਜੋ ਕੋਈ ਸਕੂਲ, ਕਾਲਜ ਜਾਂ ਕਿਤਾਬ ਨਹੀਂ ਸਿਖਾਉਂਦੀ। ਅੱਜ ਤੁਸੀਂ ਸਿੱਖੋਗੇ ਉਹ ਚੀਜ਼ ਜੋ ਅਗਰ ਤੁਸੀਂ ਅਪਣਾ ਲਈ ਤਾਂ ਦੋਸਤ ਹੀ ਨਹੀਂ, ਦੁਸ਼ਮਣ ਵੀ ਤੁਹਾਡੀ ਇੱਜ਼ਤ ਕਰਨਗੇ। ਨੰਬਰ 1, ਦੁਨੀਆ ਸੱਚਾਈ ਨਹੀਂ, ਤਾਕਤ ਸਮਝਦੀ ਹੈ। ਬਹੁਤ ਲੋਕ ਇਹ ਸਮਝਦੇ ਹਨ ਕਿ ਅਗਰ ਅਸੀਂ ਚੰਗੇ ਰਹਾਂਗੇ ਤਾਂ ਦੁਨੀਆ ਵੀ ਚੰਗੀ ਰਹੇਗੀ। ਪਰ ਸੱਚ ਇਹ ਹੈ, ਦੁਨੀਆ ਅੱਛਾਈ ਨਹੀਂ ਦੇਖਦੀ, ਦੁਨੀਆ ਸਟਰੈਂਥ ਦੇਖਦੀ ਹੈ। ਜਦੋਂ ਤੁਸੀਂ ਹਰ ਵਾਰ ਝੁਕਦੇ ਹੋ, ਲੋਕ ਤੁਹਾਨੂੰ ਝੁਕਾਉਂਦੇ ਹਨ। ਜਦੋਂ ਤੁਸੀਂ ਹਰ ਵਾਰ ਸਹਿੰਦੇ ਹੋ, ਲੋਕ ਤੁਹਾਨੂੰ ਸਹਿਣ ਦੇ ਲਾਇਕ ਸਮਝਦੇ ਹਨ। ਜਦੋਂ ਤੁਸੀਂ ਹਰ ਵਾਰ ਮਾਫ਼ ਕਰਦੇ ਹੋ, ਲੋਕ ਤੁਹਾਡਾ ਇਸਤੇਮਾਲ ਕਰਦੇ ਹਨ। ਇਹ ਕੌੜਾ ਸੱਚ ਹੈ। ਤੁਸੀਂ ਜਿੰਨਾ ਜ਼ਿਆਦਾ ਸੈਕਰੀਫਾਈਸ ਕਰਦੇ ਹੋ, ਲੋਕ ਤੁਹਾਨੂੰ ਘੱਟ ਰਿਸਪੈਕਟ ਕਰਦੇ ਹਨ। ਨੰਬਰ 2, ਲੋਕ ਤੁਹਾਨੂੰ ਉਦੋਂ ਦਬਾਉਂਦੇ ਹਨ ਜਦੋਂ ਤੁਸੀਂ ਵਧੀਆ ਕਰਦੇ ਹੋ। ਹੁਣ ਧਿਆਨ ਨਾਲ ਸਮਝੋ, ਕੋਈ ਵੀ ਇਨਸਾਨ ਤੁਹਾਨੂੰ ਉਦੋਂ ਤੱਕ ਦੁਖੀ ਨਹੀਂ ਕਰ ਸਕਦਾ ਜਦੋਂ ਤੱਕ ਤੁਸੀਂ ਉਸਨੂੰ ਪਰਮਿਸ਼ਨ ਨਾ ਦਿਓ। ਅਗਰ ਤੁਸੀਂ ਹਰ ਵਾਰ ਚੁੱਪ ਰਹਿ ਜਾਂਦੇ ਹੋ ਤਾਂ ਲੋਕ ਸਮਝਦੇ ਹਨ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਅਗਰ ਤੁਸੀਂ ਹਰ ਵਾਰ ਐਡਜਸਟ ਕਰ ਲੈਂਦੇ ਹੋ ਤਾਂ ਲੋਕ ਸਮਝਦੇ ਹਨ ਤੁਸੀਂ ਮਜਬੂਰ ਹੋ। ਅਗਰ ਤੁਸੀਂ ਹਰ ਵਾਰ ਸਹਿ ਲੈਂਦੇ ਹੋ ਤਾਂ ਲੋਕ ਸਮਝਦੇ ਹਨ ਤੁਸੀਂ ਕਮਜ਼ੋਰ ਹੋ ਤੇ ਇਹੀ ਸੋਚ ਹੌਲੀ-ਹੌਲੀ ਤੁਹਾਡੀ ਵੈਲਿਊ ਖਤਮ ਕਰ ਦਿੰਦੀ ਹੈ। ਨੰਬਰ 3, ਇੱਕ ਚੀਜ਼ ਜੋ ਸਭ ਬਦਲ ਦਿੰਦੀ ਹੈ। ਆਖਿਰ ਉਹ ਕਿਹੜੀ ਚੀਜ਼ ਹੈ ਜਿਸ ਨੂੰ ਕਰਨ ਨਾਲ ਲੋਕ ਰਿਸਪੈਕਟ ਕਰਨ ਲੱਗਦੇ ਹਨ? ਉਸ ਦਾ ਨਾਮ ਹੈ self respect and boundaries. Boundaries ਦਾ ਮਤਲਬ ਹੁੰਦਾ ਹੈ ਖੁਦ ਦੀ ਲਿਮਿਟ ਬਣਾਉਣਾ, ਗਲਤ ਚੀਜ਼ ਉੱਪਰ ਨੋ ਕਹਿਣਾ, ਨਹੀਂ ਕਹਿਣਾ, ਆਪਣੀ ਡਿਸਰਿਸਪੈਕਟ ਨੂੰ ਐਕਸੈਪਟ ਨਾ ਕਰਨਾ। ਬਾਉਂਡਰੀਜ਼ ਦਾ ਮਤਲਬ ਹੈ ਲੜਾਈ ਕਰਨਾ ਨਹੀਂ, ਬਾਉਂਡਰੀਜ਼ ਦਾ ਮਤਲਬ ਹੈ ਸ਼ਾਂਤੀ ਨਾਲ ਆਪਣੀ ਵੈਲਿਊ ਦਿਖਾਉਣਾ। ਨੰਬਰ 4, ਸਟਰੋਂਗ ਲੋਕ ਅਲੱਗ ਕਰਦੇ ਹਨ। ਸਟਰੋਂਗ ਲੋਕ ਕਦੀ ਵੀ ਹਰ ਗੱਲ ਉੱਪਰ ਹਾਂ ਨਹੀਂ ਕਹਿੰਦੇ, ਹਰ ਕਿਸੇ ਨੂੰ ਖੁਸ਼ ਨਹੀਂ ਕਰਦੇ, ਹਰ ਗਲਤ ਚੀਜ਼ ਸਹਿਣ ਨਹੀਂ ਕਰਦੇ। ਸਟਰੋਂਗ ਲੋਕ ਇਹ ਕਰਦੇ ਹਨ, ਸਹੀ ਗਲਤ ਉੱਪਰ ਤੁਰੰਤ ਬੋਲਦੇ ਹਨ, ਖੁਦ ਨੂੰ ਪ੍ਰਾਇਓਰਟੀ ਦਿੰਦੇ ਹਨ, ਜ਼ਰੂਰਤ ਤੋਂ ਜ਼ਿਆਦਾ ਸੈਕਰੀਫਾਈਸ ਨਹੀਂ ਕਰਦੇ। ਇਸ ਲਈ ਸਟਰੋਂਗ ਲੋਕਾਂ ਦੀ ਲੋਕ ਇੱਜ਼ਤ ਕਰਦੇ ਹਨ। ਨੰਬਰ 5, ਪ੍ਰੈਕਟੀਕਲ ਰੀਅਲ ਲਾਈਫ ਉਦਾਹਰਣ। ਮੰਨ ਲਓ ਤੁਹਾਨੂੰ ਬਾਰ-ਬਾਰ ਗਲਤ ਤਰੀਕੇ ਨਾਲ ਕੋਈ ਗੱਲ ਕਰਦਾ ਹੈ, ਤੁਸੀਂ ਹਰ ਵਾਰ ਚੁੱਪ ਰਹਿੰਦੇ ਹੋ। ਪਹਿਲੀ ਵਾਰ ਆਦਤ ਬਣਦੀ ਹੈ, ਦੂਸਰੀ ਵਾਰ ਉਹ ਹਿੰਮਤ ਵਧਾਉਂਦਾ ਹੈ, ਤੀਸਰੀ ਵਾਰ ਤੁਹਾਨੂੰ ਹਲਕਾ ਸਮਝਦਾ ਹੈ। ਪਰ ਅਗਰ ਤੁਸੀਂ ਪਹਿਲੀ ਵਾਰ ਹੀ ਸ਼ਾਂਤੀ ਨਾਲ ਕਹਿ ਦਿਓ, "ਇਸ ਤਰ੍ਹਾਂ ਗੱਲ ਕਰਨਾ ਮੈਨੂੰ ਪਸੰਦ ਨਹੀਂ ਹੈ," ਤਾਂ ਉੱਥੇ ਹੀ ਕਹਾਣੀ ਬਦਲ ਜਾਂਦੀ ਹੈ। ਲੋਕ ਉਦੋਂ ਲਿਮਟ ਕ੍ਰਾਸ ਕਰਦੇ ਹਨ ਜਦੋਂ ਉਹਨਾਂ ਨੂੰ ਰੋਕਿਆ ਨਹੀਂ ਜਾਂਦਾ। ਨੰਬਰ 6, ਕਿਉਂ ਦੁਸ਼ਮਣ ਵੀ ਇੱਜ਼ਤ ਕਰਦਾ ਹੈ? ਹੁਣ ਇਹ ਸਮਝੋ, ਜਦੋਂ ਤੁਸੀਂ ਖੁਦ ਨੂੰ ਸਟਰੋਂਗ ਦਿਖਾਉਂਦੇ ਹੋ ਤਾਂ ਲੋਕ ਡਰਦੇ ਨਹੀਂ, ਲੋਕ ਰਿਸਪੈਕਟ ਕਰਦੇ ਹਨ। ਤੁਹਾਨੂੰ ਪਸੰਦ ਨਾ ਕਰਨ ਵਾਲੇ ਲੋਕ ਵੀ ਤੁਹਾਡੀ boundary ਦਾ ਸਨਮਾਨ ਕਰਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਇਨਸਾਨ ਝੁਕਣੇ ਵਾਲਾ ਨਹੀਂ ਹੈ, ਇਹ ਇਨਸਾਨ ਖੁਦ ਦੀ ਵੈਲਿਊ ਜਾਣਦਾ ਹੈ ਤੇ ਦੁਨੀਆ ਹਮੇਸ਼ਾ ਐਸੇ ਲੋਕਾਂ ਦੀ ਕਦਰ ਕਰਦੀ ਹੈ। ਨੰਬਰ 7, ਸਭ ਤੋਂ ਵੱਡੀ ਗਲਤੀ ਜੋ ਚੰਗੇ ਲੋਕ ਕਰਦੇ ਹਨ। ਚੰਗੇ ਲੋਕ ਸੋਚਦੇ ਹਨ, ਅਗਰ ਮੈਂ ਬੋਲਾਂਗਾ ਤਾਂ ਰਿਸ਼ਤਾ ਖਰਾਬ ਹੋ ਜਾਏਗਾ। ਪਰ ਸੱਚ ਇਹ ਹੈ, ਅਗਰ ਤੁਸੀਂ ਨਹੀਂ ਬੋਲੋਗੇ ਤਾਂ ਵੈਸੇ ਵੀ ਰਿਸ਼ਤਾ ਖਰਾਬ ਹੋਵੇਗਾ, ਕਿਉਂਕਿ ਰਿਸਪੈਕਟ ਦੇ ਬਿਨਾਂ ਕੋਈ ਵੀ ਰਿਸ਼ਤਾ ਜ਼ਿਆਦਾ ਦਿਨਾਂ ਤੱਕ ਨਹੀਂ ਚੱਲਦਾ। ਨੰਬਰ 8, ਰਿਸਪੈਕਟ ਮੰਗਣ ਨਾਲ ਨਹੀਂ ਮਿਲਦੀ। ਬਹੁਤ ਲੋਕ ਸੋਚਦੇ ਹਨ, ਕਾਸ਼ ਲੋਕ ਮੇਰੀ ਕਦਰ ਕਰਨ, ਪਰ ਰਿਸਪੈਕਟ ਕਦੀ ਮੰਗੀ ਨਹੀਂ ਜਾਂਦੀ, ਰਿਸਪੈਕਟ ਬਣਾਈ ਜਾਂਦੀ ਹੈ। ਜਦੋਂ ਤੁਸੀਂ ਖੁਦ ਦੀ ਕਦਰ ਕਰਦੇ ਹੋ ਤਾਂ ਦੁਨੀਆ ਮਜਬੂਰੀ ਵਿੱਚ ਕਰਨ ਲੱਗਦੀ ਹੈ। ਨੰਬਰ 9, ਅੱਜ ਤੋਂ ਕੀ ਕਰਨਾ ਹੈ? ਅੱਜ ਤੋਂ ਤਿੰਨ ਨਿਯਮ ਬਣਾ ਲਓ। ਨੰਬਰ 1, ਗਲਤ ਉੱਪਰ ਤੁਰੰਤ ਸ਼ਾਂਤ ਆਵਾਜ਼ ਵਿੱਚ ਬੋਲੋ। ਨੰਬਰ 2, ਹਰ ਗੱਲ ਉੱਪਰ ਯੈਸ ਨਾ ਕਹੋ। ਨੰਬਰ 3, ਖੁਦ ਨੂੰ ਸਭ ਤੋਂ ਥੱਲੇ ਨਾ ਸਮਝੋ। ਬਸ ਇਹੀ ਤਿੰਨ ਚੀਜ਼ਾਂ ਤੁਹਾਡੀ ਪੂਰੀ ਜ਼ਿੰਦਗੀ ਬਦਲ ਦੇਵੇਗੀ। ਯਾਦ ਰੱਖਣਾ, ਚੰਗਾ ਹੋਣਾ ਗਲਤ ਨਹੀਂ ਹੈ, ਪਰ ਕਮਜ਼ੋਰ ਬਣੇ ਰਹਿਣਾ ਨੁਕਸਾਨਦਾਇਕ ਹੈ। ਤੁਸੀਂ ਬੁਰੇ ਬਣ ਕੇ ਨਹੀਂ, ਸਟਰੋਂਗ ਬਣ ਕੇ ਰਿਸਪੈਕਟ ਪਾਉਂਦੇ ਹੋ ਤੇ ਜਦੋਂ ਤੁਸੀਂ ਖੁਦ ਦੀ ਇੱਜ਼ਤ ਕਰਨਾ ਸਿੱਖ ਜਾਂਦੇ ਹੋ, ਦੁਨੀਆ ਖੁਦ ਤੁਹਾਡੀ ਇੱਜ਼ਤ ਕਰਨ ਲੱਗਦੀ ਹੈ। ਧੰਨਵਾਦ।